ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਸਾਹਿਤ ਰੂਪ ਕਰਾਂਗੇ। ਵੈਸੇ ਆਪਾਂ ਨੇ ਸਾਹਿਤ ਰੂਪ ਕਾਫੀ ਜ਼ਿਆਦਾ ਅਪਲੋਡ ਕਰ ਰੱਖੇ ਨੇ, ਜਿੰਨੇ ਵੀ ਜਿਵੇਂ ਨਾਟਕ, ਨਾਵਲ, ਇਕਾਂਗੀ, ਨਿੱਕੀ ਕਹਾਣੀ, ਠੀਕ ਹੈ, ਡਾਇਰੀ ਤੇ ਇਕਾਂਗੀ ਵਿੱਚ ਕੀ, ਡਾਇਰੀ ਕੀ ਹੁੰਦੀ ਹੈ, ਇਹਨਾਂ ਵਿੱਚ ਫਰਕ ਕੀ ਹੈ, ਨਿੱਕੀ ਕਹਾਣੀ, ਨਾਵਲ ਦੇ ਵਿੱਚ ਸਭ ਦੇ ਕੁਛ ਆਪਾਂ ਨੇ ਸਾਹਿਤ ਰੂਪ ਮੋਸਟਲੀ ਅਪਲੋਡ ਕਰ ਰੱਖੇ ਨੇ, ਕਿੱਸਾ ਕਾਵਿ, ਵਾਰ ਕਾਵਿ। ਹੁਣ ਇਸ ਦੇ ਵਿੱਚ ਜਿਹੜੇ ਰਹਿੰਦੇ ਨੇ ਆਪਾਂ ਉਹ ਅਪਲੋਡ ਕਰਾਂਗੇ, ਜਿਵੇਂ ਆਪਾਂ ਕਰਾਂਗੇ ਕਾਫੀ, ਠੀਕ ਹੈ, ਤੇ ਸੀਹਰਫੀ। ਹਾਂਜੀ, ਕਾਫੀ ਕੀ ਹੁੰਦੀ ਹੈ, ਇਸ ਦਾ ਤੱਤਾਂ ਨਾਲ ਵਰਣਨ ਕਰਨਾ। ਕਾਫੀ ਦਾ ਜਿਹੜਾ ਜਨਮ ਹੈ ਉਹ ਸੂਫੀ ਫਕੀਰਾਂ ਦੀਆਂ ਮਜਲਸਾਂ ਦੀ ਕੁੱਖ ਤੋਂ ਹੋਇਆ। ਮਤਲਬ ਕਿ ਕਾਫੀ ਦਾ ਜਿਹੜਾ ਕਿ ਬਰਥ ਹੈ, ਕਾਫੀ ਦਾ ਜਨਮ ਹੈ, ਜਾਂ ਆਪਾਂ ਕਹਿ ਸਕਦੇ ਵੀ ਕਾਫੀ ਦੀ ਸ਼ੁਰੂਆਤ ਹੈ, ਉਹ ਸੂਫੀ ਫਕੀਰਾਂ ਦੀਆਂ ਮਜਲਸਾਂ ਤੋਂ ਹੋਇਆ। ਇਸ ਕਰਕੇ ਹੀ ਪ੍ਰਿੰਸੀਪਲ ਤੇਜਾ ਸਿੰਘ ਹਾਂਜੀ ਇਸ ਕਰਕੇ ਪ੍ਰਿੰਸੀਪਲ ਤੇਜਾ ਸਿੰਘ ਦਾ ਕਥਨ ਹੈ ਕਿ ਅਸਲ ਦੇ ਵਿੱਚ ਕਾਫੀ ਹੈ ਜਿਹੜੀ ਕਿ ਪੰਜਾਬ ਦੇ ਦੱਖਣ ਪੱਛਮ ਦੇ ਵੱਲੋਂ ਆਈ ਆ। ਬਲਕਿ ਪ੍ਰਿੰਸੀਪਲ ਤੇਜਾ ਸਿੰਘ ਦੇ ਅਨੁਸਾਰ ਕੀ ਹੈ ਵੀ ਜਿਹੜੀ ਕਾਫੀ ਆ ਉਹ ਪੰਜਾਬ ਦੇ ਵਿੱਚ, ਪੰਜਾਬ ਦੇ ਜਿਹੜੇ ਕਿ ਦੱਖਣ ਪੱਛਮ ਵੱਲੋਂ ਆਈ ਆ, ਅਤੇ ਜਿੱਥੋਂ ਜਿੱਧਰੋਂ ਸੂਫੀ ਮਤ ਦੇ ਫਕੀਰ ਲੋਕ ਆਏ ਨੇ, ਮਤਲਬ ਕਿ ਜਿੱਥੋਂ ਸੂਫੀ ਕਾਵਿ ਦੇ ਜਿਹੜੇ ਕਿ ਫਕੀਰ ਲੋਕ ਆਏ ਨੇ, ਉਹੀ ਆਪਦੇ ਨਾਲ ਜਿਹੜੇ ਕਿ ਇਹ ਸੂ ਕਾਫੀ ਲੈ ਕੇ ਆਏ ਨੇ ਦੱਖਣ ਪੱਛਮ ਵੱਲੋਂ। ਕਾਫੀ ਜਿਹੜੇ ਕਿ ਕਾਵਿ ਰੂਪ ਹੈ ਜਾਂ ਕੀ ਹੈ, ਇਸ ਦੇ ਬਾਰੇ ਦੋ ਟੁਕ ਨਿਰਣਾ ਵਿਦਵਾਨ ਨਹੀਂ ਕਰ ਸਕਦੇ। ਕਈਆਂ ਨੇ ਤਾਂ ਇਸ ਨੂੰ ਰਾਗਨੀ ਕਿਹਾ, ਮਤਲਬ ਕਿ ਕਾਫੀ ਨੂੰ ਕਈਆਂ ਨੇ ਕੀ ਮੰਨਿਆ, ਰਾਗਨੀ ਮੰਨਿਆ, ਅਤੇ ਕਈਆਂ ਨੇ ਉਸਨੂੰ ਕਾਵਿ ਕਿਹਾ। ਡਾਕਟਰ ਮੋਹਨ ਸਿੰਘ ਦੀਵਾਨਾ ਦੇ ਅਨੁਸਾਰ ਕਾਫੀ ਇੱਕ ਰਾਗਨੀ ਹੈ, ਮਤਲਬ ਕਿ ਡਾਕਟਰ ਮੋਹਨ ਸਿੰਘ ਦੀਵਾਨਾ ਕੀ ਕਹਿੰਦੇ ਨੇ, ਕਾਫੀ ਨੂੰ ਰਾਗਨੀ ਕਹਿੰਦੇ ਨੇ। ਅਤੇ ਉਹਨਾਂ ਨੇ ਜਿਨ੍ਹਾਂ ਅਨੇਕ ਵਿਦਵਾਨ ਸ਼ਾਇਰਾਂ ਦੇ ਵਿਚਾਰ ਆਪਣੀ ਗੱਲ ਨੂੰ ਸਿੱਧ ਕਰਨ ਦੇ ਲਈ ਪ੍ਰੂਫ ਵਜੋਂ ਦਿੱਤੇ ਨੇ, ਉਹ ਹੈਗੇ ਨੇ ਸਹਿਜੋ ਬਾਈ, ਚਰਨਦਾਸ, ਗਰੀਬਦਾਸ, ਮੁਹੰਮਦ ਮਰਦਾਨ ਅਤੇ ਆਨੰਦ ਰਾਜ ਮੁਖਲਿਸ ਦਾ ਮਤ ਹੈ, ਜਾਂ ਆਪਾਂ ਕਹਿ ਸਕਦੇ ਵੀ ਰਾਏ ਆ, ਡਾਕਟਰ ਦੀਵਾਨਾ ਦੇ ਰਾਏ ਦੀ ਸਮਰਥਨ ਕਰਦੇ ਆ, ਮਤਲਬ ਕਿ ਇਹਨੂੰ ਸਪੋਰਟ ਕਰਦਾ ਡਾਕਟਰ ਮੋਹਨ ਸਿੰਘ ਦੀਵਾਨਾ ਨੂੰ। ਅਤੇ ਉਹਨਾਂ ਨੇ ਲਿਖਿਆ ਕਿ ਕਾਫੀ ਇੱਕ ਰਾਗਨੀ ਹੈ ਅਤੇ ਹਿੰਦੀ ਵਿਸ਼ਵ ਕੋਸ਼ ਦੇ ਵਿੱਚ ਵੀ ਕਾਫੀ ਨੂੰ ਰਾਗਨੀ ਕਿਹਾ ਗਿਆ। ਅਤੇ ਇਹਨਾਂ ਸਾਰੇ ਕਥਨਾਂ ਤੋਂ ਕਾਫੀ ਨੂੰ ਆਪਾਂ ਰਾਗਨੀ ਸਿੱਧ ਕਰਨ ਦਾ ਆਧਾਰ ਇਹੋ ਹੈ ਕਿ ਉਹ ਇਸ ਨੂੰ ਕੋਈ ਵੱਖਰਾ ਕਾਵਿ ਰੂਪ ਮੰਨਣ ਲਈ ਤਿਆਰ ਨਹੀਂ ਹੈਗੇ। ਉਹ ਇਹਨੂੰ ਸਿਰਫ ਛੰਦ ਦੀ ਇੱਕ ਕਿਸਮ ਮਾਤਰ ਹੀ ਮੰਨਦੇ ਨੇ, ਪਰ ਇਸ ਵਿਚਾਰ ਨਾਲ ਘੱਟੋ ਘੱਟ ਕਾਫੀਆਂ ਪੜ੍ਹਦਿਆਂ ਤਾਂ ਸਹਿਮਤ ਹੋ ਸਕਣਾ ਔਖਾ ਲੱਗਦਾ। ਮਹਾਨ ਕੋਸ਼ ਦੇ ਵਿੱਚ ਕਾਫੀ ਨੂੰ ਇੱਕ ਤਾਂ ਰਾਗਨੀ ਮੰਨਿਆ ਗਿਆ, ਜੋ ਕਾਫੀ ਠਾਠ ਦੀ ਸੰਪੂਰਨ ਰਾਗਨੀ ਹੈ ਅਤੇ ਇਸ ਨੂੰ ਗੰਧਾਰ ਸ਼ੁੱਧ ਅਤੇ ਕੋਮਲ ਦੋਵੇਂ ਲੱਗਦੇ ਨੇ। ਅਤੇ ਇਸ ਦੇ ਨਾਲ ਹੀ ਮਹਾਨ ਕੋਸ਼ ਵਿੱਚ ਗਾਈ ਜਾਣ ਵਾਲੀ ਕਾਫੀ ਦਾ ਜ਼ਿਕਰ ਹੈ, ਜਿਸ ਨੂੰ ਨਾ ਹੀ ਰਾਗਨੀ ਮੰਨਿਆ ਗਿਆ ਅਤੇ ਨਾ ਹੀ ਛੰਦਾਂ ਦੀ ਖਾਸ ਜਾਤੀ। ਅਸਲ ਦੇ ਵਿੱਚ ਅਰਬੀ ਵਿੱਚ ਕਾਫੀ ਦਾ ਅਰਥ ਕੀ ਹੁੰਦਾ, ਪਿੱਛੇ ਚੱਲਣ ਵਾਲਾ, ਠੀਕ ਹੈ। ਇਹ ਤਾਂ ਹੋ ਗਿਆ ਵੀ ਰਾਗਣੀ ਕਿਹਨਾਂ ਕਿਹਨਾਂ ਨੇ ਕਿਹਾ, ਕਿ ਵਿਸ਼ਵਕੋਸ਼ ਦੇ ਵਿੱਚ ਕੀ ਕਿਹਾ ਗਿਆ, ਇਹ ਹੋ ਗਿਆ।
ਅਤੇ ਜਿਹੜੇ ਹਿੰਦੀ ਵਿਸ਼ਵਕੋਸ਼ ਦੇ ਵਿੱਚ ਵੀ ਕਾਫੀ ਨੂੰ ਰਾਗਣੀ ਮੰਨਿਆ। ਹੁਣ ਅਰਬੀ ਦੇ ਵਿੱਚ ਕਾਫੀ ਨੂੰ ਕੀ ਕਹਿੰਦੇ ਨੇ? ਅਰਬੀ ਭਾਸ਼ਾ ਦੇ ਵਿੱਚ ਕਾਫੀ ਦਾ ਕੀ ਅਰਥ ਆ? ਪਿੱਛੇ ਚੱਲਣ ਵਾਲਾ। ਛੰਦ ਦਾ ਉਹ ਪਦ ਜੋ ਸਥਾਈ ਹੋਵੇ ਅਤੇ ਕਵਿਤਾ ਵਿੱਚ ਵਾਰ-ਵਾਰ ਗਾਇਆ ਜਾਵੇ। ਮਤਲਬ ਕਿ ਕੋਈ ਜਿਹੜਾ ਭਾਵ ਆ, ਕੋਈ ਜਿਹੜੀ ਤੁਕ ਆ, ਉਹ ਕਵਿਤਾ ਦੇ ਵਿੱਚ ਜਦੋਂ ਆਪਾਂ ਵਾਰ-ਵਾਰ ਗਾਉਂਦੇ ਹਾਂ ਉਹਨੂੰ, ਤਾਂ ਉਹ ਕੀ ਬਣ ਜਾਂਦੀ ਆ? ਕਾਫੀ ਬਣ ਜਾਂਦੀ ਆ। ਅਤੇ ਇਸੇ ਆਧਾਰ 'ਤੇ ਹੀ ਸੂਫੀਆਂ ਦੀਆਂ ਅਜਿਹੀਆਂ ਗੀਤਾਂ ਨੂੰ ਜਾਂ ਕਿਰਤਾਂ ਨੂੰ ਕਾਫੀ ਕਿਹਾ ਗਿਆ। ਕਾਫੀ ਦਾ ਪਿਛੋਕੜ ਕਿਹਨਾਂ ਨਾਲ ਆ? ਹੈਡਿੰਗ ਵੀ ਕੱਢ ਸਕਦੇ ਤੁਸੀਂ, ਕਾਫੀ ਦਾ ਪਿਛੋਕੜ ਸੂਫੀਆਂ ਨਾਲ ਜੋੜਿਆ ਜਾਂਦਾ। ਸੂਫੀ ਮਜਲਸਾਂ ਵਿੱਚ ਗਾਉਂਦੇ ਹੁੰਦੇ ਸੀ ਅਤੇ ਉਹਨਾਂ ਦੇ ਗਾਉਣ ਦੀ ਵਿਲੱਖਣਤਾ, ਉਹਨਾਂ ਦੇ ਗਾਉਣ ਦੀ ਇੱਕ ਵਿਸ਼ੇਸ਼ਤਾ ਇਹ ਹੁੰਦੀ ਸੀ ਕਿ ਇੱਕ ਜਣਾ ਇੱਕ ਬੰਦ ਗਾਉਂਦਾ ਸੀ, ਇਕੱਲੇ ਹੀ ਗਾਉਂਦਾ ਸੀ, ਉਹਨੂੰ ਉਚਾਰਦਾ ਸੀ ਅਤੇ ਹਰ ਬੰਦ ਦੇ ਜਿਹੜੇ ਅਖੀਰ ਦੇ ਵਿੱਚ ਇੱਕ ਸਾਂਝੀ ਤੁਕ ਆਉਂਦੀ ਸੀ, ਠੀਕ ਹੈ, ਤਾਂ ਉਹਨੂੰ ਜਿੰਨੀ ਵੀ ਸਾਰੀ ਮੰਡਲੀ ਸੀ ਉਹ ਗਾਉਂਦੀ ਸੀ। ਮੰਨ ਲਓ ਛੇ ਸੱਤ ਜਣੇ ਬੈਠੇ ਨੇ, ਤਾਂ ਉਹਨਾਂ ਦੇ ਵਿੱਚੋਂ ਇੱਕ ਆ ਜਿਹੜੇ ਕਿ ਉਹ ਕਾਫੀ ਗਾ ਰਹੇ ਆ, ਠੀਕ ਆ, ਕੋਈ ਬੰਦ ਆ ਜਿਹੜਾ ਉਹਨੂੰ ਗਾ ਰਿਹਾ, ਬਟ ਇਹਦੇ ਵਿੱਚ ਜਿਹੜੀਆਂ ਜੋ ਗਾ ਰਿਹਾ ਉਹਦੇ ਵਿੱਚ ਜਿਹੜੀਆਂ ਸਾਂਝੀਆਂ ਤੁਕਾਂ ਨੇ, ਬਾਕੀ ਜਿਹੜੇ ਜਣੇ ਬੈਠੇ ਨੇ ਉਹਨੂੰ ਉਚਾਰਦੇ ਨੇ, ਠੀਕ ਹੈ। ਤਾਂ ਸਾਰੀ ਮੰਡਲੀ ਰਲ ਕੇ ਗਾਉਂਦੀ ਆ, ਤਾਂ ਸਾਰੇ ਬੰਦਾਂ ਦੇ ਵਿੱਚ ਇੱਕ ਰਲ ਕੇ ਉਚਾਰੀ ਜਾਣ ਵਾਲੀ ਸਾਂਝੀ ਤੁਕ ਦੇ ਨੂੰ ਵਾਰ-ਵਾਰ ਆਉਣ ਦੇ ਆਧਾਰ 'ਤੇ ਇਹਨੂੰ ਕੀ ਕਿਹਾ ਗਿਆ? ਕਾਫੀ ਕਿਹਾ ਗਿਆ। ਅੱਗੇ ਹੈਗਾ ਕਾਵਿ ਛੰਦ। ਇਸੇ ਕਾਵਿ ਬੰਦ ਦਾ ਵੱਖਰਾ ਪ੍ਰਬੰਧ ਹੈ ਜਿਸ ਦਾ ਸੁਭਾਅ ਤਕਨੀਕੀ ਹੁੰਦਾ। ਸੋ ਇੰਝ ਹਰ ਬੰਦ ਦੇ ਅੰਤ ਦੇ ਵਿੱਚ ਇੱਕ ਸਤਰ ਦਾ ਵਾਰ-ਵਾਰ ਆਉਣਾ ਬੰਦ ਦੇ ਛੰਦ ਵਜੋਂ ਸਮਝਿਆ ਜਾ ਸਕਦਾ। ਬੰਦ ਨੂੰ ਕਿਸੇ ਗਿਣਤੀ ਮਿਣਤੀ ਦੀ ਕੋਈ ਮਜਬੂਰੀ ਨਹੀਂ, ਸਗੋਂ ਜਿੱਥੇ ਸਤਰ ਦੁਬਾਰਾ ਆ ਗਈ ਉਸਨੇ ਹੀ ਬੰਦ ਦੀ ਹੋਂਦ ਨਿਰਧਾਰਿਤ ਕਰ ਦੇਣੀ ਆ। ਇਸ ਲਈ ਇਹ ਛੰਦ ਤੋਂ ਵੱਧ ਕੇ ਕਾਵਿ ਰੂਪੀ ਹੈ। ਛੰਦ ਦੀ ਵਿਸ਼ੇਸ਼ ਮਜਬੂਰੀ ਹੁੰਦੀ ਹੈ, ਇਸ ਦੀ ਵਿਸ਼ੇਸ਼ ਮਜਬੂਰੀ ਕੋਈ ਨਹੀਂ, ਸਿਰਫ ਇੱਕ ਸਤਰ ਸਾਂਝੇ ਤੌਰ 'ਤੇ ਉਚਾਰਨ ਲਈ ਰੱਖੀ ਵੀ ਹੁੰਦੀ ਹੈ। ਸੋ ਇਹ ਕਾਵਿ ਰੂਪ ਹੀ ਹੈ, ਕਾਵਿ ਛੰਦ ਨਹੀਂ, ਭਾਵੇਂ ਇਸ ਕਾਵਿ ਰੂਪ ਦਾ ਮੂਲ ਇੱਕ ਛੰਦ ਵਰਗਾ ਹੀ ਪ੍ਰਤੀਤ ਹੁੰਦਾ। ਇੰਝ ਵੀ ਕਿਹਾ ਲਿਆ ਜਾਵੇ ਕਿ ਤਾਂ ਗਲਤ ਨਹੀਂ ਕਿ ਇੱਕ ਕਾਵਿ ਛੰਦ ਅੱਜ ਇੰਨੀ ਪ੍ਰਸਿੱਧੀ ਪ੍ਰਾਪਤ ਕਰ ਗਿਆ ਕਿ ਜੋ ਇੱਕ ਰੂਪਕ ਵਜੋਂ ਸਥਾਪਿਤ ਹੋ ਗਿਆ। ਅੱਗੇ ਮੌਲਾ ਬਖਸ਼ ਕੁਸ਼ਤਾ ਨੇ ਕੀ ਕਿਹਾ ਕਾਫੀ ਨੂੰ? ਤਾਂ ਮੌਲਾ ਬਖਸ਼ ਕੁਸ਼ਤਾ ਨੇ ਕਾਫੀ ਨੂੰ ਗੀਤ ਦੀ ਇੱਕ ਕਿਸਮ ਕਿਹਾ। ਡਾਕਟਰ ਮੋਹਨ ਸਿੰਘ ਦੀਵਾਨਾ ਨੇ ਰਾਗਨੀ ਕਿਹਾ, ਠੀਕ ਹੈ, ਦੁਬਾਰਾ ਰਿਪੀਟ ਕਰਵਾ ਰਹੀ ਹਾਂ ਮੈਂ। ਅਤੇ ਮੌਲਾ ਬਖਸ਼ ਕੁਸ਼ਤਾ ਨੇ ਇਸ ਨੂੰ ਗੀਤਾਂ ਦੀ ਇੱਕ ਕਿਸਮ ਕਿਹਾ। ਅਤੇ ਪ੍ਰਿੰਸੀਪਲ ਤੇਜਾ ਸਿੰਘ ਕੀ ਕਹਿੰਦੇ ਨੇ ਕਿ ਇਹ ਦੱਖਣ ਪੱਛਮ ਵੱਲੋਂ ਆਈ ਹੈ, ਜਿੱਥੇ ਸੂਫੀ, ਜਿੱਧਰੋਂ ਸੂਫੀ ਲੋਕ ਆਏ ਨੇ, ਠੀਕ ਹੈ। ਅਤੇ ਹਿੰਦੀ ਵਿਸ਼ਵਕੋਸ਼ ਦੇ ਵਿੱਚ ਵੀ ਇਹਨੂੰ ਰਾਗਣੀ ਕਿਹਾ ਗਿਆ। ਉਸ ਤੋਂ ਅੱਗੇ ਹੈ ਵੀ ਪ੍ਰਿੰਸੀਪਲ ਤੇਜਾ ਸਿੰਘ ਨੇ ਵੈਸੇ ਇਹਨੂੰ ਕੀ ਕਿਹਾ? ਤਾਂ ਇਹਨੂੰ ਗੀਤ ਦਾ ਨਾਂ, ਪ੍ਰਿੰਸੀਪਲ ਤੇਜਾ ਸਿੰਘ ਨੇ ਵੀ ਗੀਤ ਦਾ ਨਾਂ ਕਾਫੀ ਪੈ ਗਿਆ, ਮਤਲਬ ਕਿ ਇਹ ਕਹਿ ਤਾ।
ਵੀ ਗੀਤ ਨੂੰ ਹੀ ਕਾਫੀ ਕਿਹਾ ਗਿਆ। ਅਤੇ ਕਾਫੀ ਦੇ ਵਿਸ਼ੇ, ਮਤਲਬ ਕਿ ਆਪਾਂ ਕਹਿ ਸਕਦੇ ਕਿ ਮੌਲਾ ਬਖਸ਼ ਕੁਸ਼ਤਾ ਦੇ ਪ੍ਰਿੰਸੀਪਲ ਤੇਜਾ ਸਿੰਘ ਦੇ ਵਿਚਾਰ ਮਿਲ ਰਹੇ ਨੇ। ਕਾਫੀ ਦੇ ਵਿਸ਼ਿਆਂ ਉੱਤੇ ਚਰਚਾ ਕਰਦੇ ਹੋਏ ਮੌਲਾ ਬਖਸ਼ ਕੁਸ਼ਤਾ ਲਿਖਦੇ ਨੇ ਕਿ ਸ਼ੁਰੂ ਸ਼ੁਰੂ ਵਿੱਚ ਇਹ ਗੀਤ ਸੂਫੀ ਫਕੀਰਾਂ ਨੇ ਸ਼ੁਰੂ ਕੀਤਾ ਸੀ। ਕਾਫੀ ਜਿਹੜੀ ਸੂਫੀ ਸਾਈਂ ਲੋਕਾਂ ਦਾ ਇੱਕ ਕਲਾਮ ਆ, ਜਿਸ ਦੇ ਵਿੱਚ ਬਹੁਤੇ ਰੱਬ ਵੱਲ, ਰੱਬ ਵਾਲੇ ਪਾਸੇ ਲਾਉਣ ਵਾਲੇ ਇਹਦੇ ਵਿੱਚ ਬਚਨ ਹੁੰਦੇ ਨੇ ਕਾਫੀ ਦੇ ਵਿੱਚ। ਤਾਂ ਉਪਰੋਕਤ ਵਿਚਾਰਾਂ ਤੋਂ ਇਹ ਹੁੰਦਾ ਹੈ ਕਿ ਕਾਫੀ ਗੀਤ ਰੂਪ ਨੇ। ਸੋ ਪੰਜਾਬੀ ਵਿਚਲਾ ਕਾਵਿ ਰੂਪ ਕਾਫੀ ਕਾਵਿ ਪੰਜਾਬੀ ਗੀਤ ਦਾ ਮੁੱਢ ਹੈ। ਮਤਲਬ ਕਿ ਜਿਹੜਾ ਕਾਫੀ ਕਾਵਿ ਆ, ਉਹ ਪੰਜਾਬੀ ਗੀਤ ਕਾਵਿ ਦਾ ਮੁੱਢ ਮੰਨਿਆ ਜਾਂਦਾ ਕਾਫੀ ਨੂੰ। ਤਾਂ ਇਸ ਦੇ ਵਿਸ਼ਿਆਂ ਉੱਤੇ ਇਹਨਾਂ ਟਿੱਪਣੀ ਤੋਂ ਇਹ ਜ਼ਾਹਿਰ ਹੁੰਦਾ ਕਿ ਅਧਿਆਤਮਿਕ ਗੀਤਾਂ ਦੀ ਇੱਕ ਕਿਸਮ ਹੈ ਇਹ ਕਾਫੀ, ਜਿਹੜੀ ਕਿ ਸਪਿਰਚੁਅਲ ਜਿਹੜੇ ਸੌਂਗਸ ਨੇ, ਅਧਿਆਤਮਿਕ ਜਿਹੜੇ ਗੀਤ ਨੇ, ਉਹਨਾਂ ਦੀ ਇੱਕ ਕਿਸਮ ਆ। ਭਗਤੀ ਭਾਵਨਾ ਪੰਜਾਬੀ ਕਾਫੀਆਂ ਵਿੱਚ ਸਿਰਫ ਰੂਪ ਦੀ ਨਵੀਨਤਾ ਲੈ ਕੇ ਪੇਸ਼ ਹੁੰਦੀ ਹੈ। ਕਾਫੀ ਦੀ ਵਿਸ਼ੇਸ਼ਤਾ ਇਹ ਹੈ ਕਿ ਇਸਨੇ ਭਗਤੀ ਦੇ ਬੋਝ ਨੂੰ ਮਹਿਸੂਸ ਨਹੀਂ ਹੋਣ ਦਿੱਤਾ। ਇੱਕ ਬੋਝਲ ਜਿਹੇ ਵਿਸ਼ੇ ਨੂੰ ਵੀ ਬਹੁਤ ਹੀ ਜ਼ਿਆਦਾ ਰਸੀਲਾ ਬਣਾ ਤਾ, ਠੀਕ ਆ। ਮਤਲਬ ਕਿ ਪਰਮਾਤਮਾ ਦੀ ਭਜਨ ਬੰਦਗੀ ਇੱਕ ਰਸੀਲੇ ਬਚਨਾਂ ਦੇ ਵਿੱਚ ਗਾਈ ਜਾਂਦੀ ਹੈ, ਇੱਕ ਬੋਝਲ ਨਹੀਂ। ਸੋ ਸ਼ੈਲੀ ਦੀ ਰੋਚਕਤਾ ਅਤੇ ਖਿੱਚ ਇਸ ਦੀ ਵਿਸ਼ੇਸ਼ ਪ੍ਰਾਪਤੀ ਤਾਂ ਸੀ ਹੀ, ਇਹਨਾਂ ਦੇ ਚਿੰਨ੍ਹ ਪ੍ਰਬੰਧ ਨੇ ਵੀ ਇਸ ਦੀ ਰੋਚਕਤਾ ਨੂੰ ਵਧਾਇਆ। ਮਤਲਬ ਕਿ ਆਪਾਂ ਕਹਿ ਸਕਦੇ ਕਿ ਕਾਫੀ ਦੀ ਰੋਚਕਤਾ ਵਧਾਉਣ ਲਈ ਇੱਕ ਤਾਂ ਸ਼ੈਲੀ, ਠੀਕ ਹੈ, ਅਤੇ ਦੂਜਾ ਇਹਦੇ ਵਿੱਚ ਜਿਹੜੀ ਇਸਦੀ ਚਿੰਨ੍ਹ ਪ੍ਰਬੰਧ, ਇਹਨਾਂ ਨੇ ਵੀ ਖਾਸ ਰੋਚਕਤਾ ਪੈਦਾ ਕੀਤੀ ਹੈ। ਇਸ ਵਿੱਚ ਆਤਮਾ ਅਤੇ ਪਰਮਾਤਮਾ ਦੇ ਰਿਸ਼ਤੇ ਲਈ ਪਤੀ ਪਤਨੀ, ਕਾਫੀ ਦੇ ਵਿੱਚ ਆਤਮਾ ਪਰਮਾਤਮਾ ਨੂੰ ਪਤੀ ਪਤਨੀ ਦੱਸਿਆ ਜਾਂਦਾ ਜਾਂ ਪ੍ਰੇਮੀ ਪ੍ਰੇਮਿਕਾ ਦੇ ਰੂਪ ਦੇ ਵਿੱਚ ਪੇਸ਼ ਕੀਤਾ ਜਾਂਦਾ। ਕਾਫੀ ਦੀ ਲੋਕਪ੍ਰਿਯਤਾ ਅਤੇ ਲੋਕ ਬੋਲੀ ਦੇ ਬਿਲਕੁਲ ਨਜ਼ਦੀਕੀ ਸੁਭਾਅ ਵੱਲ ਦੇਖਦੇ ਕਈ ਵਿਦਵਾਨਾਂ ਨੇ ਕਾਫੀ ਨੂੰ ਲੋਕ ਕਾਵਿ ਦਾ ਵੀ ਅੰਗ ਮੰਨਿਆ। ਹਾਂਜੀ, ਅੱਗੇ ਹੈ ਸੂਫੀ ਫਕੀਰਾਂ ਤੋਂ ਹਟ ਕੇ ਅੱਜ ਕੱਲ੍ਹ ਵਿਰਲੀਆਂ ਵਿਰਲੀਆਂ ਕਾਫੀਆਂ ਲਿਖੀਆਂ ਗਈਆਂ ਆਪਾਂ ਨੂੰ ਹ ਪ੍ਰਾਪਤ ਹੁੰਦੀਆਂ ਨੇ। ਸਾਧੂ ਸਿੰਘ ਹਮਦਰਦ ਵੀ ਕਿਤੇ ਕਿਤੇ ਸੂਫੀ ਰੰਗਣ ਵਾਲੀ ਉਸ ਪੁਰਾਣੇ ਢੰਗ ਦੀ ਪੁਰਾਣੀ ਸ਼ੈਲੀ ਦੀ ਕਾਫੀ ਲਿਖ ਜਾਂਦਾ। ਕਾਫੀ ਰੂਪ ਦੀ ਲੋਕਪ੍ਰਿਯਤਾ ਕਰਕੇ ਹੀ ਅਸਲੋਂ ਆਧੁਨਿਕ ਕਵੀ ਮਹਿੰਦਰ ਦੁਸਾਂਝ ਨੇ ਇਸੇ ਕਾਵਿ ਰੂਪ ਨੂੰ ਆਪਣਾ ਸ਼ੁਗਲ ਕੀਤਾ। ਹਾਜੀ ਲੋਕ ਮੱਕੇ ਨੂੰ ਜਾਂਦੇ, ਸਾਡੇ ਕਿਰਤ ਅਸਾਡਾ ਮੱਕਾ, ਨੀ ਮੈਂ ਕਮਲੀ ਹਾਂ। ਡਾਕਟਰ ਮੋਹਨ ਸਿੰਘ ਦੀਵਾਨਾ ਅਨੁਸਾਰ ਪੰਜਾਬੀ ਦੀ ਪੰਜਾਬੀ ਦੀਆਂ ਪਹਿਲੀਆਂ ਕਾਫੀਆਂ ਗੁਰੂ ਗ੍ਰੰਥ ਸਾਹਿਬ ਜੀ ਜੀ ਦੇ ਵਿੱਚ ਮੌਜੂਦ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮੌਜੂਦ ਨੇ। ਨੈਕਸਟ ਆਪਾਂ ਇਹਦੇ ਵਿੱਚ ਟੌਪਿਕ ਕਰਦੇ ਹਾਂ ਸੀਹਰਫੀ, ਬਾਕੀ ਆਪਾਂ ਬਾਅਦ ਚੋਂ ਕਰਦੇ ਹਾਂ। ਹਾਂਜੀ, ਸੀਹਰਫੀ, ਸੀਹਰਫੀ ਕੀ ਹੁੰਦੀ ਹੈ, ਉਦਾਹਰਨ ਦੇ ਕੇ ਦੱਸਣਾ। ਹਾਂਜੀ, ਸੀਹਰਫੀ ਦਾ ਅਰਥ ਹੈਗਾ ਤੀਹ, ਥਰਟੀ, ਸੀ ਦਾ ਅਰਥ ਕੀ ਆ? ਤੀਹ। ਉਰਦੂ ਫਾਰਸੀ ਵਰਣਮਾਲਾ ਦੇ ਤੀਹ ਅੱਖਰ ਅਲਫ, ਵੇ, ਪੇ, ਤੇ, ਦੇ, ਸੇ, ਜੀਮ, ਚੇ, ਛੇ ਨੂੰ ਆਧਾਰ ਬਣਾ ਕੇ ਕੀਤੀ ਗਈ ਰਚਨਾ ਨੂੰ ਆਪਾਂ ਕੀ ਕਹਿੰਦੇ ਹਾਂ? ਸੀਹਰਫੀ ਕਹਿੰਦੇ ਹਾਂ। ਮਤਲਬ ਕਿ ਕੋਈ ਵੀ ਜਿਹੜੀ ਰਚਨਾ ਉਹ ਉਰਦੂ ਫਾਰਸੀ ਵਰਣਮਾਲਾ ਦੇ ਤੀਹ ਅੱਖਰਾਂ ਨੂੰ ਆਧਾਰ ਬਣਾ ਕੇ ਜਦੋਂ ਲਿਖੀ ਜਾਂਦੀ ਹੈ, ਉਹਨੂੰ ਆਪਾਂ ਕੀ ਕਿਹਾ ਜਾਂਦਾ? ਸੀਹਰਫੀ। ਪੰਜਾਬੀ ਵਿੱਚ ਸਭ ਤੋਂ ਪਹਿਲਾਂ ਸੂਫੀ ਕਵੀਆਂ ਨੇ ਇਹ ਸੀਹਰਫੀਆਂ ਲਿਖੀਆਂ ਨੇ, ਜਿਨ੍ਹਾਂ ਦੇ ਵਿੱਚ ਸੂਫੀ ਰਹੱਸਵਾਦ ਤੇ ਮਾਰਫਤ ਦੇ ਭਾਵ ਤੇ ਵਿਚਾਰਾਂ ਦਾ ਵਰਣਨ ਹੈ। ਅਲੀ ਹੈਦਰ ਤੇ ਸੁਲਤਾਨ ਬਾਹੂ ਅਲੀ ਹੈਦਰ ਤੇ ਸੁਲਤਾਨ ਬਾਹੂ ਨੇ ਆਪਣੇ ਸੂਫੀ ਵਿਚਾਰਾਂ ਦੇ ਪ੍ਰਗਟਾਓ ਲਈ ਸੂਫੀ ਸੀਹਰਫੀਆਂ ਰਚੀਆਂ ਨੇ। ਸੁਲਤਾਨ ਬਾਹੂ ਨੇ ਸੀਹਰਫੀਆਂ ਰਚੀਆਂ ਨੇ, ਠੀਕ ਹੈ, ਤੇ ਅਲੀ ਹੈਦਰ ਨੇ। ਮਤਲਬ ਕਿ ਸੁਲਤਾਨ ਬਾਹੂ ਤਾਂ ਸੀਹਰਫੀ ਕਾਵਿ ਰੂਪ ਦਾ ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਮੋਢੀ ਨੇ, ਠੀਕ ਹੈ। ਇਹਨਾਂ ਨੇ ਸਭ ਤੋਂ ਪਹਿਲਾਂ ਰਚੀਆਂ ਨੇ ਸੀਹਰਫੀਆਂ, ਸਭ ਤੋਂ ਪਹਿਲਾਂ ਸੁਲਤਾਨ ਬਾਹੂ ਨੇ ਰਚੀਆਂ ਨੇ। ਤੇ ਇਹਨਾਂ ਤੋਂ ਇਲਾਵਾ ਜੰਗਨਾਮਾ ਤੇ ਵਾਰ ਕਵੀਆਂ ਤੇ ਕਿੱਸਾਕਾਰਾਂ ਨੇ ਵੀ ਸੀਹਰਫੀਆਂ ਦੀ ਰਚਨਾ ਕੀਤੀ ਆ। ਇਹਨਾਂ ਵਿੱਚੋਂ ਕਾਦਰ ਯਾਰ ਦਾ ਨਾਮ ਪ੍ਰਸਿੱਧ ਹੈ। ਕਾਦਰ ਯਾਰ ਨੇ ਕਿੱਸਾ ਪੂਰਨ ਭਗਤ, ਵਾਰ ਹਰੀ ਸਿੰਘ ਨਲੂਆ ਤੇ ਸੀਹਰਫੀ ਵਿੱਚ ਲਿਖੇ ਨੇ ਇਹ। ਕਿੱਸਿਆਂ ਵਿੱਚ ਰੋਮਾਂਟਿਕ ਰੰਗ ਪ੍ਰਧਾਨ ਆ, ਪਰ ਵਾਰਾਂ ਤੇ ਜੰਗਨਾਮੇ ਵਿੱਚ ਵੀਰ ਰਸ ਤੇ ਕਰੁਣਾ ਰਸ। ਹਾਂਜੀ, ਇਹ ਉਦਾਹਰਨ ਦਿੱਤੀ ਹੋਈ ਹੈ। ਤੋਏ ਤਲਬ ਮੈਂਡੀ ਹੱਕ ਪਾਕ ਵੱਲੋਂ, ਤੋੜੇ ਨਾਲ ਗੁਨਾਹਾਂ ਦੇ ਅੱਟੀ ਆ ਮੈਂ, ਇਹਨਾਂ ਸਾਹਿਬਾਂ ਦੀ ਹਰਦਮ ਬੰਦੀ ਆ ਮੈਂ, ਤੋੜੇ ਜਾਤ ਕਮੀਨੜੀ ਜੱਟੀ ਆ ਮੈਂ, ਮੱਖਣ ਦੀ ਹਮਸਾਈ ਹਾਂ ਮੈਂ, ਤੋੜੇ ਸ਼ਾਹ ਨਿਮਾਣੜੀ ਖੱਟੀ ਆ ਮੈਂ, ਅਲੀ ਹੈਦਰਾ ਜਾਂ ਸ਼ਰਾਬ ਦੀ ਹਾਂ, ਤੋੜੇ ਖਾਨ ਨਿਮਾਣੀ ਦੀ ਮੱਟੀ ਆ ਮੈਂ, ਜਾਂ ਸ਼ਰਾਬ ਦੀ ਹਾਂ। ਸੀਹਰਫੀ ਲਿਖਣ ਲਈ ਜ਼ਰੂਰੀ ਹੈ ਕਿ ਸਾਰੇ ਅੱਖਰਾਂ ਉੱਤੇ ਤਰਤੀਬਵਾਰ ਇੱਕ ਇੱਕ ਬੈਂਤ ਦੀ ਰਚਨਾ ਕੀਤੀ ਹੋਵੇ। ਮਤਲਬ ਕਿ ਕੀ ਕੰਡੀਸ਼ਨ ਇਹਦੀ, ਕੀ ਇਹਦੀ, ਮਤਲਬ ਕਿ ਆਪਾਂ ਕਹਿ ਸਕਦੇ ਵੀ ਜ਼ਰੂਰੀ ਆ ਸਾਰੇ ਅੱਖਰਾਂ ਉੱਤੇ ਤਰਤੀਬਵਾਰ ਇੱਕ ਇੱਕ ਬੈਂਤ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਰਚਨਾ। ਇਸੇ ਕਰਕੇ ਪੂਰਨ ਭਗਤ ਦੀ ਪੰਜਵੀਂ ਸੀਹਰਫੀ ਨੂੰ ਤੋੜ ਨਾ ਚੜ੍ਹਦੀ ਦੇਖ ਕੇ ਅੰਤਲੇ ਬੰਦ ਦੇ ਵਿੱਚ ਬਹੁਤ ਸਾਰੇ ਅੱਖਰਾਂ ਜੋਏ ਤੋਂ ਜੇ ਤੀਕ ਨਾ ਲਿਖ ਕੇ ਪਾਠਕਾਂ ਤੋਂ ਖਿਮਾ ਮੰਗਦਾ। ਜਿਵੇਂ ਜੋਏ ਐਨ ਤੇ ਗੇਨ ਦਾ ਫਿਕਰ ਕਰਕੇ, ਹਰਫ ਫੇ ਦਾ ਜੋੜਿਆ ਕਾਫ ਤਾਈਂ, ਕਾਫ ਕਸ਼ਿਸ਼ ਨਾਮ ਯਕਮੁਸ਼ਤ ਕਰਕੇ ਯਕਮੁਸ਼ਤ ਕਰਕੇ ਮੀਮ ਨੂਨ ਨੂੰ ਆਂਦਾ ਹੈ ਵਾ ਤਾਈਂ, ਲਾਮ ਅਲਫ ਕੋਲੋਂ ਬੈਂਤ ਮੁੱਕ ਗਏ, ਕਿੱਸਾ ਜੋੜਨਾ ਸੀ ਤੋੜ ਜੇ ਤਾਈਂ। ਕਾਦਰ ਯਾਰ ਕਹਿੰਦਾ ਸੱਜਣ ਵਾਲਿਆਂ ਨੂੰ। ਹਾਂਜੀ, ਇਹ ਸੀ ਸੀਹਰਫੀ ਤੇ ਕਾਫੀ ਕਾਵਿ ਰੂਪ। ਨੈਕਸਟ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। Thanks.